ਨੀਂਵ ਖੁਦਾਈ। ਬੜੀਆਂ ਪੱਕੀਆਂ ਬੁਨਿਆਦਾਂ ਕਰਕੇ ਉੱਪਰ ਮੰਡਪ ਛਾਏ, ਆਪਣੇ ਮਹਿਲ ਬਣਾ ਲਏ ਰਾਜਨ। ਲੱਗੇ ਹੋਏ ਨੇ। ਬਹੁਤ ਲੰਮੀ ਚਾਰ ਯੁੱਗਾਂ ਦੀ ਉਮਰ ਲਿਖੀ ਹੈ ਉਹਨਾਂ ਦੀ।
ਉਹਨਾਂ ਨੇ ਸਿਰ ਤੇ ਕੱਖ ਰੱਖ ਕੇ ਜਿਨ ਤ੍ਰਿਣ ਧਰ ਮੂੰਡ ਵਲਾਏ। ਆਪਾਂ ਜਾ ਕੇ ਕਹਿੰਦੇ ਆ ਵੀ ਬਹੁਤ ਵਧੀਆ ਕੋਠੀ ਬਣਾਈ, ਉਹ ਕਹਿੰਦਾ ਸਿਰ ਢੱਕਣ ਵਾਸਤੇ ਜਗ੍ਹਾ ਬਣਾ ਲਈ। ਨਿੱਕੇ ਕੱਖ ਰੱਖਣ ਵਾਲੀ ਵੀ ਗੱਲ ਹੈ। ਆਖਿਆ, ਰਿਸ਼ੀ ਜੀ, ਤੁਹਾਡੀ ਐਡੀ ਲੰਮੀ ਉਮਰ ਹੈ, ਤੁਹਾਡੇ ਰਹਿਣ ਵਾਸਤੇ ਕੋਈ ਮਹਿਲ ਮਕਾਨ ਕੋਈ। ਕਈ ਤਾਂ ਬੜੇ ਰੀਝਾਂ ਨਾਲ ਬਣਾਉਂਦੇ ਨੇ ਕੋਠੀਆਂ, ਪਰ ਇਹ ਤਿਆਰ ਹੁੰਦਾ ਨਹੀਂ, ਮੰਜਾ ਡਾਹ ਕੇ ਪੈਣ ਦਾ ਵਕਤ ਨਹੀਂ ਹੁੰਦਾ ਕਈਆਂ। ਮਹਿਲ ਨਸੱਖਣ ਦੇ ਮੁਤਾਬਕ ਕਬਰ ਦੇ ਵਿੱਚ ਦਫਨਾ ਦਿੰਦੇ ਨੇ, ਆਪਣੇ ਸੰਸਕਾਰ ਕਰ ਦਿੰਦੇ ਨੇ। ਦਿਖਾਈ ਇਹ ਤਾਂ ਬਣਨੀ ਹੈ, ਜਾਂ ਸੁਆਹ ਬਣ ਜਾਏਗੀ ਜਾਂ ਫਿਰ ਰਾਜਨ ਪਤਾ ਨਹੀਂ ਤੇਰੀ 4 ਦਿਨ ਉਮਰ ਹੈ ਕਿ ਨਹੀਂ ਹੈ। ਮਾਰਕੰਡੇ ਰਿਸ਼ੀ ਵਰਗੇ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਜੀ ਗੁਰੂ ਰਾਮਦਾਸ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੀ ਬਣਾਈ ਹੋਈ ਮਰਿਆਦਾ ਅਨੁਸਾਰ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਪਿਛਲੇ ਦਿਨੀਂ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਅਚਾਨਕ ਥੋੜ੍ਹਾ ਜਿਹਾ ਸਰੀਰ ਢਿੱਲਾ ਹੋਇਆ, ਪੰਜ ਭੌਤਿਕ ਸਰੀਰ ਤਿਆਗ ਕੇ ਸੱਚਖੰਡ ਚਲੇ ਗਏ। ਉਹਨਾਂ ਦਾ 3 ਤਰੀਕ ਨੂੰ ਰਾੜਾ ਸਾਹਿਬ ਭੋਗ ਦੀ ਅਰਦਾਸ ਉਪਰੰਤ ਬਾਬਾ ਅਮਰ ਸਿੰਘ ਜੀ ਨੂੰ ਸੇਵਾ ਟਕਸਾਲ ਸੰਪਰਦਾ ਦੀ ਦਿੱਤੀ ਗਈ। ਭਾਵੇਂ ਲਹਿਦਾ ਲਹਿਦਾ ਸਥਾਨਾਂ ਤੇ ਉਹਨਾਂ ਦਾ ਯਾਦ ਵਿੱਚ ਅਖੰਡ ਪਾਠ ਸਾਹਿਬ, ਜਿਵੇਂ ਆਲੋਵਾਲ ਸਾਹਿਬ, ਦਲਵਾਨ ਸਾਹਿਬ, ਹੋਰ ਵੀ ਸਥਾਨਾਂ ਤੇ ਅੱਜ ਗੁਰਦੁਆਰਾ ਸਿੱਧਸਰ ਅਲੌਹਰਾਂ ਸਾਹਿਬ ਵਿਖੇ ਉਹਨਾਂ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਰੱਖੇ ਗਏ, ਜਿਨ੍ਹਾਂ ਦੇ ਸਵੇਰੇ ਭੋਗ ਪਏ ਤੇ ਅੱਜ ਦੀਵਾਨ ਉਹਨਾਂ ਦੀ ਯਾਦ ਵਿੱਚ ਰੱਖਿਆ ਗਿਆ ਹੈ, ਕਿਉਂਕਿ ਜੋ ਉਹਨਾਂ ਨੇ ਪੰਥ ਵਾਸਤੇ, ਸਿੱਖ ਕੌਮ ਵਾਸਤੇ, ਗੁਰੂ ਘਰ ਵਾਸਤੇ ਕਾਰਜ ਕੀਤੇ ਹੈ, ਪੰਥ ਦੀ ਬਹੁਤ ਵੱਡੀ ਉਹਨਾਂ ਨੇ ਸੇਵਾ ਕੀਤੀ ਹੈ। ਸਾਰੀ ਉਮਰ ਨਿਸ਼ਕਾਮ ਸੇਵਾ ਕਰਕੇ ਸਾਨੂੰ ਇਹ ਉਹਨਾਂ ਨੇ ਉਪਦੇਸ਼ ਸਿੱਖਿਆ ਦਿੱਤੀ ਹੈ ਕਿ ਆਪਣਾ ਜਨਮ ਗੁਰੂ ਘਰ ਦੀ ਸੇਵਾ ਕਰਕੇ ਕਿਵੇਂ ਸਫਲਾ ਕਰੀਦਾ ਹੈ। ਸੋ ਉਹਨਾਂ ਦੇ ਜੀਵਨ ਤੋਂ ਸੇਧ ਲੈਣ ਵਾਸਤੇ ਚਾਹੀਦੀ ਹੈ, ਸਾਨੂੰ ਸੇਧ ਲੈਣੀ ਚਾਹੀਦੀ ਹੈ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਆਪਣੀ ਜਨਮ ਸਫਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।